ਸਰਕਾਰੀ ਆਈਟੀਆਈ ਲੜਕੀਆਂ ਵਿਖੇ ਸਮੂਹ ਸਟਾਫ ਵੱਲੋਂ ਤਰੱਕੀਆਂ ਦੇ ਜਸ਼ਨ ਮਨਾਏ ਗਏ। ਪ੍ਰੋਗਰਾਮ ਵਿੱਚ ਬਤੌਰ ਮੁੱਖ ਮਹਿਮਾਨ ਵੀ ਕੇ ਬਾਂਸਲ, ਜੁਆਇੰਟ ਡਾਇਰੈਕਟਰ, ਤਕਨੀਕੀ ਸਿੱਖਿਆ ਤੇ ਉਦਯੋਗਿਕ ਸਿਖਲਾਈ ਵਿਭਾਗ, ਚੰਡੀਗੜ੍ਹ ਨੇ ਸ਼ਿਰਕਤ ਕੀਤੀ। ਦੱਸਣਯੋਗ ਹੈ ਕਿ ਆਈਟੀਆਈ ਬੁਆਏਜ਼ ਦੇ ਕਈ ਮੁਲਾਜ਼ਮਾਂ ਦੀਆਂ ਪਿਛਲੇ ਦਿਨੀਂ ਤਰੱਕੀਆਂ ਹੋਈਆਂ ਹਨ ਤੇ ਇਸ ਖੁਸ਼ੀ ਦੇ ਮੌਕੇ ਪ੍ਰਿੰਸੀਪਲ ਹਰਦੀਪ ਕੁਮਾਰ ਟੌਹੜਾ ਦੀ ਅਗਵਾਈ ਹੇਠ ਵੱਖ-ਵੱਖ ਆਈਟੀਆਈ ਦੇ ਪ੍ਰਿੰਸੀਪਲ ਸਾਹਿਬਾਨ ਵੱਲੋਂ ਵੀ ਇਹਨਾਂ ਖੁਸ਼ੀਆਂ ਨੂੰ ਮਨਾਉਣ ਲਈ ਸ਼ਿਰਕਤ ਕੀਤੀ ਗਈ। ਜੁਆਇੰਟ ਡਾਇਰੈਕਟਰ ਵੀ ਕੇ ਬਾਂਸਲ ਵੱਲੋਂ ਜਿੱਥੇ ਸਮੂਹ ਮੁਲਾਜ਼ਮਾਂ ਨੂੰ ਤਰੱਕੀ ਮਿਲਣ ਤੇ ਵਧਾਈ ਦਿੱਤੀ ਗਈ, ਉੱਥੇ ਜ਼ਿੰਮੇਵਾਰੀ ਨਾਲ ਕੰਮ ਕਰਨ ਦੀ ਸਲਾਹ ਵੀ ਦਿੱਤੀ ਗਈ। ਇਸ ਪ੍ਰੋਗਰਾਮ ਵਿੱਚ ਸਰਕਾਰੀ ਆਈਟੀਆਈ ਪਟਿਆਲਾ ਦੇ ਐਨਸੀਸੀ ਐਨਐਸਐਸ ਅਫਸਰ ਜਗਦੀਪ ਸਿੰਘ ਜੋਸ਼ੀ ਦੇ ਕੰਮਾਂ ਦੀ ਵਿਸ਼ੇਸ਼ ਤੌਰ ਤੇ ਸ਼ਲਾਘਾ ਕੀਤੀ ਗਈ।
ਸਾਡੇ ਜੁਆਇੰਟ ਡਾਇਰੈਕਟਰ ਡਾਕਟਰ ਵੀ ਕੇ ਬਾਂਸਲ ਜੀ ਤੇ ਪ੍ਰਿੰਸੀਪਲ ਸ਼੍ਰੀ ਹਰਦੀਪ ਕੁਮਾਰ ਟੌਹੜਾ ਜੀ ਤੇ ਹੋਰ ਵੀ ਅਲੱਗ-ਅਲੱਗ ਆਈਟੀਆਈਸ ਤੋਂ ਆਏ ਸਾਡੇ ਮਨਮੋਹਨ ਸਿੰਘ ਜੀ, ਪ੍ਰਿੰਸੀਪਲ ਆਈਟੀਆਈ ਰਾਜਪੁਰਾ, ਸ਼੍ਰੀ ਬਲਵਿੰਦਰ ਸਿੰਘ ਜੀ, ਸੰਜੇ ਧੀਰ ਜੀ ਤੇ ਹੋਰ ਵੀ ਸਾਰੇ ਜਿਹੜੇ ਰਿਸਪੈਕਟੇਬਲ ਪਰਸਨ, ਮੈਡਮ ਅਮਰਜੀਤ ਕੌਰ, ਸਾਡੇ ਰਿਟਾਇਰ ਜੀਆਈ ਗੁਰਮੀਤ ਸਿੰਘ ਜੀ, ਸਾਰੇ ਆਏ ਨੇ। ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਪੈਸ਼ਲੀ ਸਾਡੇ ਨਾਲ ਆਏ ਨੇ ਸਾਡੇ ਲਲਿਤ ਜੀ, ਜਿਹੜੇ ਸੁਪਰਡੈਂਟ ਪ੍ਰਮੋਟ ਹੋਏ ਨੇ ਹੁਣ। ਅੱਜ ਦੀ ਇਹ ਪਾਰਟੀ ਜਿਹੜੀ ਹੈ, ਇਹਦਾ ਮੇਨ ਮਕਸਦ ਖਾਣਾ ਪੀਣਾ ਨਹੀਂ ਹੈ, ਇੱਕ ਆਪਣੀ ਖੁਸ਼ੀ ਨੂੰ ਸੈਲੀਬ੍ਰੇਟ ਕਰਨਾ ਹੈ। ਤਾਂ ਸਾਨੂੰ ਸਭ ਤੋਂ ਜ਼ਿਆਦਾ ਇਸ ਚੀਜ਼ ਦੀ ਖੁਸ਼ੀ ਹੈ ਕਿ ਜਦੋਂ ਬਾਂਸਲ ਸਾਹਿਬ ਇੱਥੋਂ ਗਏ ਸੀਗੇ ਤਾਂ ਡਿਪਟੀ ਡਾਇਰੈਕਟਰ ਗਏ ਸੀ, ਤਾਂ ਇਹਨਾਂ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀ, ਜਿਸ ਦਿਨ ਮੈਂ ਪ੍ਰਮੋਟ ਹੋ ਗਿਆ, ਮੈਂ ਤੁਹਾਡੇ ਕੋਲ ਜ਼ਰੂਰ ਸਪੈਸ਼ਲ ਆਉਂਗਾ ਟਾਈਮ ਕੱਢ ਕੇ। ਤਾਂ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਜੁਆਇੰਟ ਡਾਇਰੈਕਟਰ ਬਣਨ ਤੋਂ ਬਾਅਦ ਆਪਣੇ ਪਰਿਵਾਰ ਨੂੰ ਨਹੀਂ ਭੁੱਲਿਆ। ਖੈਰ, ਭੁੱਲਣ ਤਾਂ ਅਸੀਂ ਵੀ ਨਹੀਂ ਦੇਣਾ, ਤੇ ਉਹ ਬੜੀ ਖੁਸ਼ੀ ਦੀ ਗੱਲ ਹੈ। ਤੇ ਅੱਜ ਸਪੈਸ਼ਲੀ ਜਿਹੜੇ ਸਾਡੇ ਪ੍ਰਮੋਸ਼ਨ ਹੋਈ ਹੈ, ਮਤਲਬ ਇੱਕ ਪਟਿਆਲਾ ਆਈਟੀਆਈ ਇਹੋ ਜਿਹੀ, ਅਸੀਂ ਉਸ ਦਿਨ ਕੈਲਕੂਲੇਸ਼ਨ ਕਰ ਰਹੇ ਸੀ ਕਿ ਕਲਾਸ ਫੋਰ ਤੋਂ ਲੈ ਕੇ ਪ੍ਰਿੰਸੀਪਲ ਤੱਕ ਸਾਰੇ ਇਸ ਆਈਟੀਆਈ ਤੋਂ ਪ੍ਰਮੋਟ ਹੋਏ ਨੇ। ਸਾਡੇ ਸੰਦੀਪ ਜੀ ਨੇ ਕਲਰਕ ਬਣੇ ਨੇ, ਫਿਰ ਮੋਹਨ ਲਾਲ ਜੀ ਸੀਨੀਅਰ ਅਸਿਸਟੈਂਟ ਬਣੇ, ਦਲੀਪ ਜੀ, ਕਮਲਜੀਤ ਸਿੰਘ ਹੋ ਗਏ, ਇਹ ਸਾਡੇ ਸੁਪਰਡੈਂਟ ਬਣੇ। ਫਿਰ ਸਾਡੇ ਚੋਂ ਢਿੱਲੋਂ ਸਾਹਿਬ ਨੇ ਗਰੁੱਪ ਬੀ ਪ੍ਰਿੰਸੀਪਲ ਬਣ ਕੇ ਗਏ, ਬਲਵਿੰਦਰ ਸਿੰਘ ਜੀ ਅਸਿਸਟੈਂਟ ਡਾਇਰੈਕਟਰ ਬਣ ਕੇ ਗਏ। ਮਤਲਬ ਇਹ ਆਈਟੀਆਈ ਇੱਕ ਇਹੋ ਜਿਹੀ ਹੈ ਜਿਹਨੇ ਹਰ ਕੈਟਾਗਰੀ ਇਸ ਆਈਟੀਆਈ ਚੋਂ ਪ੍ਰਮੋਟ ਹੋਈ ਹੈ। ਤੋ ਇਹ ਸਾਰੀ ਜਿਹੜੇ ਨੇ ਇਸ ਖੁਸ਼ੀ ਦੇ ਮੌਕੇ ਤੇ ਇੱਕ ਚਾਹ ਦਾ ਕੱਪ ਸਾਡੇ ਨਾਲ ਸਾਂਝਾ ਕਰ ਰਹੇ ਨੇ। ਸਪੈਸ਼ਲੀ ਸਾਡੇ ਜਿਹੜੇ ਨਵੇਂ ਟੀਓ ਪ੍ਰਮੋਟ ਹੋਏ, ਜਗਦੀਪ ਸਿੰਘ ਜੋਸ਼ੀ ਜੀ, ਸ਼ਿਵਿੰਦਰ ਸਿੰਘ ਜੀ ਤੇ ਇਹਨਾਂ ਨਾਲ ਮੋਹਨ ਲਾਲ ਜੀ, ਦਲੀਪ ਜੀ, ਸਾਰੇ ਜਿਹੜੇ ਇਹ ਪ੍ਰਮੋਸ਼ਨ ਹੋਈ ਹੈ, ਇਹ ਸਾਰਿਆਂ ਨੇ ਜਿਹੜੇ ਹੈ ਆਪਣੀ ਖੁਸ਼ੀ ਨੂੰ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਇਹਨਾਂ ਨੇ ਆਪਣੀ ਖੁਸ਼ੀ ਦੇ ਵਿੱਚ ਜਿਹੜਾ ਹੈ ਸਾਨੂੰ ਸ਼ਾਮਿਲ ਕੀਤਾ।
ਮੈਂ ਅੱਜ ਤੁਹਾਡਾ ਧੰਨਵਾਦ ਵੀ ਕਰਨ ਆਇਆ ਤੁਹਾਡੇ ਸਾਰਿਆਂ ਦੀ ਸ਼ੁਭ ਇੱਛਾਵਾਂ ਦੇ ਨਾਲ ਪ੍ਰਮੋਸ਼ਨਸ ਹੋਈਆਂ ਨੇ। ਬਾਕੀ ਸਾਰੇ ਜਿੰਨੇ ਵੀ ਹੋਰ ਸਟਾਫ ਮੈਂਬਰ ਬੈਠੇ ਨੇ, ਨਵੇਂ ਨਿਊਲੀ ਪ੍ਰਮੋਟਡ ਹੈਗੇ, ਉਹਨਾਂ ਨੂੰ ਸਾਰਿਆਂ ਨੂੰ ਵਧਾਈ ਹੈ ਮੇਰੇ ਵੱਲੋਂ। ਤੇ ਤੁਸੀਂ ਸਾਰਿਆਂ ਦੀਆਂ ਜਿਹੜੀਆਂ ਐਂ ਕਹ ਲਓ ਵੀ ਦੁਆਵਾਂ ਕੰਮ ਕੀਤੀਆਂ ਹੈਗੀਆਂ ਨੇ, ਮੇਰੀ ਪ੍ਰਮੋਸ਼ਨ ਹੋਈ ਹੈ। ਪਰ ਮੈਂ ਲੇਟ ਹੋ ਗਿਆ ਥੋੜ੍ਹਾ ਆਉਣ 'ਚ, ਕਿਉਂਕਿ ਤੁਹਾਨੂੰ ਪਤਾ ਹੀ ਸੀ ਮੇਰਾ ਕੰਮ ਜਿਹੜਾ ਹੈਗਾ ਉੱਥੇ ਬਹੁਤ ਜ਼ਿਆਦਾ ਹੁੰਦਾ, ਰੁਝੇਵੇਂ ਬਹੁਤ ਜ਼ਿਆਦਾ ਸੀਗੇ। ਅਤੇ ਪ੍ਰਮੋਸ਼ਨਸ ਜਿਹੜੀਆਂ ਹੈਗੀਆਂ ਇਸ ਵਾਰ ਡਿਪਾਰਟਮੈਂਟ ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਪੰਦਰਾਂ ਵੀਹ ਸਾਲਾਂ ਦਾ ਜਿਹੜਾ ਰਿਕਾਰਡ ਹੈਗਾ, ਉਹ ਪ੍ਰਮੋਸ਼ਨਸ ਹੋਈਆਂ। ਪੰਜ ਸੌ ਨੌ ਪ੍ਰਮੋਸ਼ਨਸ ਇਸ ਵਾਰ ਟੋਟਲ ਹੋਈਆਂ ਹੈਗੀਆਂ, ਜਿਹੜੀਆਂ ਕਿ ਆਪਣੇ ਸੀਨੀਅਰ ਆਫੀਸਰਸ ਦੀ ਜਿਹੜੀ ਹੈ ਕਹ ਲਓ ਵੀ ਉਹਨਾਂ ਦੀ ਮਿਹਨਤ ਸਦਕਾ, ਗੁਪਤਾ ਸਰ ਜਿਹੜੇ ਐਡੀਸ਼ਨਲ ਡਾਇਰੈਕਟਰ ਹੈਗੇ ਨੇ, ਡਾਇਰੈਕਟਰ ਸਰ, ਸੈਕਟਰੀ ਸਰ, ਸਾਰਿਆਂ ਦੀ ਜਿਹੜੀ ਪੋਜ਼ੀਟਿਵ ਜਿਹੜੀ ਅਪਰੋਚ ਹੈਗੀ ਹੈ, ਉਹ ਕੰਮ ਕੀਤੀ ਹੈਗੀ ਹੈ। ਸਾਰਿਆਂ ਦੇ ਨਾਲ ਜਿਹੜੇ ਉਹਨਾਂ ਨੂੰ ਬਣਦਾ ਹੱਕ ਮਿਲਿਆ ਹੈਗਾ। ਅਸੀਂ ਅੱਗੇ ਹੋਰ ਹੋਰ ਵੀ ਅੱਗੇ ਜਿਹੜੇ ਹੁਣ ਕੋਡ ਤੋਂ ਬਾਅਦ, ਇਲੈਕਸ਼ਨ ਕੋਡ ਤੋਂ ਬਾਅਦ ਅੱਗੇ ਹੋਰ ਪ੍ਰਮੋਸ਼ਨ ਜਿਹੜੀਆਂ ਹੈਗੀਆਂ ਉਹ ਵੀ ਕਰਨ ਜਾਵਾਂਗੇ, ਪਰ ਇਲੈਕਸ਼ਨ ਕੋਡ ਦਾ ਹਾਲੇ ਨਹੀਂ ਕਰ ਪਾਵਾਂਗੇ ਉਸ ਵਿੱਚ। ਅਤੇ ਮੈਂ ਮਤਲਬ ਜਦੋਂ ਦੱਸ ਰਹੇ ਸੀ ਵਿਨੇ ਜੀ, ਜਦੋਂ ਪ੍ਰਮੋਸ਼ਨ 'ਤੇ ਮੇਰੀ ਜਦੋਂ ਟਰਾਂਸਫਰ ਹੋਈ ਸੀਗੀ, ਉਦੋਂ ਇਹੀ ਸੀਗਾ ਕਿ ਪ੍ਰਮੋਸ਼ਨ ਜਿਹੜੀਆਂ ਜਾ ਕੇ ਪ੍ਰਮੋਸ਼ਨਸ ਹੋਣਗੀਆਂ ਔਰ ਸਾਰੇ ਜਿਹੜੇ ਉਹ ਤੋਂ ਬਾਅਦ ਤੁਹਾਨੂੰ ਮਿਲਾਂਗੇ। ਅਤੇ ਮੈਂ ਅੱਜ ਇਸੀ ਕਰਕੇ ਮੈਂ ਕਿਹਾ ਵੀ ਸਪੈਸ਼ਲ ਛੁੱਟੀ ਲਈ, ਮੈਂ ਕਿਹਾ ਵੀ ਛੁੱਟੀ ਲੈ ਕੇ ਗੁਪਤਾ ਜੀ ਨੂੰ ਕਿਹਾ, ਡਾਇਰੈਕਟਰ ਸਾਹਿਬ ਨੂੰ ਕਿਹਾ ਕਿ ਮੈਂ ਪਟਿਆਲੇ ਦਾ ਮੇਰਾ ਟੂਰ ਜਿਹੜਾ ਹੈਗਾ ਉਹ ਪੈਂਡਿੰਗ ਪਿਆ ਜੀ, ਮੈਂ ਉੱਥੇ ਜਾਣਾ ਹੈ, ਮੈਂ ਉਹਨਾਂ ਨੂੰ ਵੀ ਧੰਨਵਾਦ ਕਰਕੇ ਆਉਣਾ, ਉਹਨਾਂ ਨੂੰ ਵੀ ਮੂੰਹ ਮਿੱਠਾ ਕਰਾ ਕੇ ਆਉਣਾ ਅਤੇ ਮੇਰਾ ਫਰਜ਼ ਬਣਦਾ, ਮੈਂ ਇਸ ਇੰਸਟੀਚਿਊਟ 'ਚੋਂ ਗਿਆ ਹੈਗਾ। ਅਤੇ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਦੋ ਹਜ਼ਾਰ ਇੱਕ ਦੇ ਵਿੱਚ ਮੈਂ ਇੱਥੇ ਆਇਆ ਸੀਗਾ ਔਰ ਦੋ ਹਜ਼ਾਰ ਤੇਈ ਦੇ ਵਿੱਚ ਬਾਈ ਸਾਲਾਂ ਬਾਅਦ ਤਕਰੀਬਨ ਇੱਥੇ ਵੀਹ ਸਾਲ ਜਿਹੜੇ ਹੈਗੇ ਮੇਰੇ ਕੰਮ ਦੇ ਲੱਗੇ ਨੇ। ਔਰ ਤੁਸੀਂ ਸਾਰਿਆਂ ਨੇ ਦੇਖਿਆ ਕਿ ਆਪਾਂ ਨੇ ਸਾਰੇ ਰਲ ਮਿਲ ਕੇ ਇਸ ਇੰਸਟੀਚਿਊਟ ਨੂੰ ਜਿਹੜਾ ਹੈਗਾ ਇੰਡੀਆ ਦੀ ਨੰਬਰ ਵਨ ਇੰਸਟੀਚਿਊਟ, ਪੰਜਾਬ ਦੀ ਨੰਬਰ ਵਨ ਇੰਸਟੀਚਿਊਟ ਤੱਕ ਕੀਤਾ ਹੈਗਾ। ਅਤੇ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਹੁਣ ਵੀ ਪਹਿਲਾਂ ਵਾਂਗ ਜਿਹੜਾ ਹੈਗਾ ਕੰਮ ਕਰਦੇ ਸੀ, ਉਸ ਤੋਂ ਵੀ ਵੱਧ ਵੱਧ ਕੇ ਕੰਮ ਕੰਮ ਕਰੋਗੇ ਅਤੇ I T I ਜਿਹੜੀ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਕਰੇਗੀ। ਅਤੇ ਸ਼੍ਰੀ ਹਰਦੀਪ ਸ਼ਰਮਾ ਜੀ ਜਿਹੜੇ ਹੈਗੇ ਬਹੁਤ ਹੀ ਮਿਹਨਤੀ ਪ੍ਰਿੰਸੀਪਲ ਜਿਹੜੇ ਹੈਗੇ ਤੁਹਾਡੇ ਕੋਲ ਆਏ ਨੇ। ਇਹਨਾਂ ਦਾ ਜਿਹੜਾ ਹੈਗਾ ਤਜਰਬਾ ਬਹੁਤ ਜ਼ਿਆਦਾ ਹੈ, ਕਈ ਇੰਸਟੀਟਿਊਸ਼ਨ 'ਚ ਇਹਨਾਂ ਨੇ ਕੰਮ ਕੀਤਾ ਹੈ, ਬਹੁਤ ਹੀ ਤਜਰਬੇਕਾਰ ਜਿਹੜੇ ਪ੍ਰਿੰਸੀਪਲ ਨੇ, ਬਹੁਤ ਮਿਹਨਤੀ ਹੈਗੇ, ਇਮਾਨਦਾਰ ਨੇ। ਇਹ ਤੁਹਾਡੇ ਇਹਨਾਂ ਮੈਂ ਚਾਹਾਂਗਾ ਕਿ ਸਾਰੇ ਇਹਨਾਂ ਨੂੰ ਜਿਸ ਤਰ੍ਹਾਂ ਕਿ ਮੈਨੂੰ ਕੋਆਪਰੇਟ ਕਰਦੇ ਸੀ, ਹੈਲਪ ਸਹਿਯੋਗ ਦਿੰਦੇ ਸੀ, ਮੇਰੇ ਤੋਂ ਵੀ ਵੱਧ ਤੁਸੀਂ ਇਹਨਾਂ ਨੂੰ ਸਹਿਯੋਗ ਦਿਓਗੇ ਤਾਂ ਕਿ ਇਸ I T I ਨੂੰ ਆਪਾਂ ਹੋਰ ਵੀ ਅੱਗੇ ਲੈ ਕੇ ਜਾਈਏ, ਅੱਗੇ ਇਹਨੂੰ ਅੱਗੇ ਆਪਾਂ ਪ੍ਰਮੋਟ ਕਰੀਏ I T I ਨੂੰ। ਇੱਥੋਂ ਦੀ ਜਿਹੜੀ ਪਲੇਸਮੈਂਟ ਹੈ, ਐਡਮਿਸ਼ਨ ਹੈ ਅਤੇ ਬਾਕੀ ਜਿੰਨੇ ਟਰੇਡਸ ਹੈਗੇ, ਕੋਰਸਸ ਨੇ, ਆਪਾਂ ਨੂੰ ਪਤਾ ਹੈ ਕਿ ਸਾਰੇ ਪੰਜਾਬ ਦੇ ਤੋਂ ਸਭ ਤੋਂ ਜ਼ਿਆਦਾ ਹੈਗੇ ਨੇ ਅਤੇ ਕੰਮ ਜਿਹੜੀਆਂ ਸਕੀਮਾਂ ਵਗੈਰਾ ਹੈਗੀਆਂ ਉਹ ਸਾਰੀਆਂ ਇੱਥੇ ਲਾਗੂ ਹੁੰਦੀਆਂ ਨੇ। ਸਭ ਤੋਂ ਪਹਿਲਾਂ I T I Patiala ਜਿਹੜਾ ਹੈਗਾ ਉਹ ਐਕਸਪੈਰੀਮੈਂਟਲ ਲਾ ਲਓ ਜਾਂ ਪਾਇਲਟ ਪ੍ਰੋਜੈਕਟ ਜਿਹੜਾ ਹੈਗਾ ਉਹ ਇੱਥੇ ਸਟਾਰਟ ਹੁੰਦਾ ਹੈਗਾ। ਅਤੇ ਮੈਂ ਚਾਹਾਂਗਾ ਸਾਰਿਆਂ ਦੀ ਜਿਹੜੀ ਕੋਆਪਰੇਸ਼ਨ ਹੈ, ਸਾਰਿਆਂ ਦੀ ਜਿਹੜੀ ਐਂ ਕਹਿ ਲਓ ਵੀ ਨਾਲ ਹੈਲਪ ਹੈਗੀ, ਉਹ ਜ਼ਰੂਰੀ ਹੈਗੀ। ਸਾਰੇ ਇਕੱਠੇ ਮਿਲ ਕੇ ਕੰਮ ਕਰਾਂਗੇ ਪਹਿਲਾਂ ਦੀ ਤਰ੍ਹਾਂ ਤਾਂ ਅੱਗੇ ਜਾਏਗੀ I T I. ਪਹਿਲਾਂ ਵੀ ਆਪਾਂ ਇੱਦਾਂ ਹੀ ਕੰਮ ਕੀਤਾ ਹੈਗਾ। ਅਤੇ ਮੈਂ ਇੱਕ ਵਾਰ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰਿਆਂ ਨੂੰ ਕਾਂਗਰੇਟਸ ਨੇ ਜਿਹੜੇ ਪ੍ਰਮੋਸ਼ਨ ਹੋਏ ਨੇ।